ਦੇਸ਼ ਭਗਤ ਯੂਨੀਵਰਸਿਟੀ ਅਮਰੀਕਾਜ਼ ਨੇ ਸੈਂਟ ਵਿੰਸੈਂਟ ਅਤੇ ਗ੍ਰੈਨਾਡਾਈਨਜ਼ ਦੇ ਰਾਸ਼ਟਰੀ ਮਾਨਤਾ ਬੋਰਡ ਐੱਨਏਬੀ ਤੋਂ 4 ਵਿੱਚੋਂ 3.11 ਰੇਟਿੰਗ ਪ੍ਰਾਪਤ ਕਰਕੇ ਇੱਕ ਵੱਡਾ ਸੰਸਥਾਗਤ ਮੀਲ ਪੱਥਰ ਸਥਾਪਿਤ ਕੀਤਾ। ਪੇਸ਼ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਸ਼ਮਿੰਦਰਪਾਲ ਅਤੇ ਕੈਮਰਾਮੈਨ ਪੂਜਾ ਦੀ ਰਿਪੋਰਟ।
ਜਿੱਦਾਂ ਕਿ ਵਾਈਸ ਚਾਂਸਲਰ ਸਰ ਨੇ ਦੱਸਿਆ, ਦੇਸ਼ ਭਗਤ ਯੂਨੀਵਰਸਿਟੀ ਅਮਰੀਕਾਜ਼ ਦਾ ਨੈਸ਼ਨਲ ਐਕ੍ਰੈਡੀਟੇਸ਼ਨ ਬੋਰਡ ਤੋਂ ਸਕੋਰ 3.11 ਆਊਟ ਆਫ 4 ਆਇਆ ਹੈ, which is equivalent to A+ Indian standards ਦੇ ਹਿਸਾਬ ਨਾਲ, ਜੋ ਕਿ ਬਹੁਤ ਅੱਛਾ ਸਕੋਰ ਹੈ, ਬਹੁਤ ਅੱਛਾ ਗ੍ਰੇਡ ਹੈ, ਕੁਆਲਿਟੀ ਐਜੂਕੇਸ਼ਨ ਦਾ ਪ੍ਰਤੀਕ ਹੈ। ਇਸ ਚੀਜ਼ ਦੇ ਨਾਲ ਮੈਂ ਇੱਕ ਚੀਜ਼ ਸਾਂਝਾ ਹੋਰ ਕਰਨਾ ਚਾਹੂੰਗਾ, ਜੋ ਕਿ ਉਹਨਾਂ ਨੇ ਥੋੜ੍ਹੇ ਜਿਹੇ ਰੈਫਰ ਕੀਤਾ ਸੀ। ਅਸੀਂ DBEST Global MD entrance test, ਜੋ ਕਿ ਦੇਸ਼ ਭਗਤ ਐਂਟਰੈਂਸ ਐਂਡ ਸਕਾਲਰਸ਼ਿਪ ਟੈਸਟ ਹੈ ਗਲੋਬਲ MD doctor ਬਣਨ ਲਈ, ਗਲੋਬਲ ਡਾਕਟਰ ਬਣਨ ਲਈ, ਉਹ ਅਸੀਂ ਸਟਾਰਟ ਕੀਤਾ ਹੋਇਆ ਹੈ ਤਾਂ ਕਿ ਕੁਆਲਿਟੀ ਸਟੂਡੈਂਟ ਹੀ ਐਡਮਿਸ਼ਨ ਲੈ ਸਕੇ। ਉਹ ਬੜਾ ਕ੍ਰਿਟੀਕਲ ਹੈ ਕਿ ਜੀ ਅੱਛਾ ਬੱਚਾ ਡਾਕਟਰ ਬਣੇ। ਦੇਸ਼ ਦੇ ਵਿੱਚ ਬਹੁਤ ਪੜ੍ਹਾਈ ਦੀ ਰਿਕੁਆਇਰਮੈਂਟ ਹੈ ਕਿ ਡਾਕਟਰ ਬਣਨਾ ਚਾਹੁੰਦੇ ਆ, ਪਰ ਉਹਦੇ ਵਿੱਚ ਸਿਰਫ ਵਧੀਆ ਤੇ ਕਰੀਮ ਆਫ the crop ਜਿਹਨੂੰ ਆਪਾਂ ਕਹਿੰਦੇ ਆ, ਬੈਸਟ ਆਫ the best, ਉਹੀ ਬੱਚਾ ਐਡਮਿਸ਼ਨ ਲੈਣਾ ਚਾਹਵੇ। ਇਸ ਕਰਕੇ ਅਸੀਂ ਐਂਟਰੈਂਸ ਟੈਸਟ ਕਰਾ ਰਹੇ ਹਾਂ for 5 year MD as well as for 4 year MD, that is equivalent to MBBS India ਵਾਸਤੇ। ਇਸ ਪ੍ਰੋਗਰਾਮ ਐਂਟਰੈਂਸ ਦੇ ਵਿੱਚ ਇੱਕ ਚੀਜ਼ ਦਾ ਕ੍ਰਿਟੀਕਲ ਰੋਲ ਹੈ ਕਿ ਜਿਹੜੀ ਵੀ ਸਕਾਲਰਸ਼ਿਪ ਅਸੀਂ ਦੇ ਰਹੇ ਹਾਂ, ਉਹ ਅਸੀਂ ਇਸ ਐਂਟਰੈਂਸ ਟੈਸਟ ਦੇ ਥਰੂ ਦੇ ਰਹੇ ਹਾਂ। ਤਾਂ ਉਹ ਬੜਾ ਇੰਪੋਰਟੈਂਟ ਹੈ ਕਿ ਤੁਹਾਡੇ ਥਰੂ ਇਹ ਮੈਸੇਜ ਜਾਵੇ ਸਾਰਿਆਂ ਕੋਲੇ ਕਿ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਜਾਵੇ ਐਂਟਰੈਂਸ ਦੇ ਵਿੱਚ ਤੇ ਮੈਰਿਟ ਲੈ ਕੇ ਵਧੀਆ ਤਰੀਕੇ ਨਾਲ ਐਡਮਿਸ਼ਨ ਦੇ ਵਿੱਚ ਸਿਲੈਕਸ਼ਨ ਹੋ ਪਾਵੇ, ਕਿਉਂਕਿ ਲਿਮਟਿਡ ਸੀਟਸ ਹੈ।
ਟੈਸਟ ਦੀ ਕੋਈ ਡੇਟ ਫਿਕਸ ਹੋ ਗਈ?
ਹਾਂਜੀ, ਐਂਟਰੈਂਸ ਟੈਸਟ ਦੀ ਡੇਟਸ ਤੁਹਾਨੂੰ ਅਰੁਣ ਜੀ ਹੁਣੇ ਡਿਟੇਲ ਦੱਸ ਦੇਣਗੇ। ਉਹ ਡੇਟ ਫਿਕਸਡ ਹੈਗੀ ਹੈ। ਤਾਂ ਉਹਦੇ ਚ ਕ੍ਰਿਟੀਕਲ ਪੁਆਇੰਟ ਇਹ ਹੈ ਕਿ ਜੀ 5 ਇਅਰ MD ਦੀ ਤਾਂ ਟਾਈਮਲਾਈਨ ਬਹੁਤ ਕ੍ਰਿਟੀਕਲ ਹੈ। 4 ਇਅਰ MD ਵਾਸਤੇ ਉਹਦਾ ਟਾਈਮਲਾਈਨ ਦੇ ਵਿੱਚ ਤੁਹਾਡੇ ਕੋਲ ਆਪਸ਼ਨ ਹੈਗੀ ਹੈ ਥੋੜ੍ਹੀ ਜਿਹੀ, ਕਿਉਂਕਿ ਉਹ ਗ੍ਰੈਜੂਏਟ ਸਟੂਡੈਂਟਸ ਲਈ ਹੈ ਜਿਨ੍ਹਾਂ ਨੇ ਸਾਇੰਸ ਸਟਰੀਮ ਆਲਰੇਡੀ ਕੀਤੀ ਹੋਈ ਹੈ ਜਾਂ ਬਾਇਓਲੋਜੀ ਸਟਰੀਮ ਕੀਤੀ ਹੋਈ ਹੈ ਜਾਂ ਨਰਸਿੰਗ ਕੀਤੀ ਹੋਈ ਹੈ। ਸੋ ਉਹਨਾਂ ਲਈ ਉਹ ਰੈਲੇਵੈਂਟ ਹੈ ਕਿ ਜਿਨ੍ਹਾਂ ਦਾ MBBS ਦਾ ਸੁਪਨਾ ਕਦੀ ਸੀ ਪਰ ਉਦੋਂ ਨਹੀਂ ਕਰ ਪਾਏ, ਪਰ ਹੁਣ ਉਹ ਕਹਿੰਦੇ ਆ ਕਿ ਜੀ ਅਸੀਂ ਆਪਦਾ ਡਾਕਟਰ ਬਣਨਾ ਚਾਹੁੰਦੇ ਹਾਂ, ਤਾਂ ਉਹਨਾਂ ਨੂੰ Doctor of Medicine 4 year MD program ਵਿੱਚ ਉਹ ਕਰ ਸਕਦੇ ਆ। ਉਹ ਇੱਕ ਆਪਸ਼ਨ ਵੀ ਹੈ, ਉਹਦੇ ਬਾਰੇ ਅਰੁਣ ਜੀ ਤੁਹਾਨੂੰ ਹੋਰ ਡਿਟੇਲਸ ਦੱਸਣਗੇ। ਅਸੀਂ ਇਹੀ ਚਾਹੁੰਦੇ ਹਾਂ, ਇੱਥੇ ਮੁਕਤਸਰ ਆਏ ਹਾਂ ਕਿ ਆਪਾਂ ਵਧੀਆ ਤਰੀਕੇ ਨਾਲ ਇਨਫੋਰਮੇਸ਼ਨ ਦਾ ਡਿਸਟ੍ਰੀਬਿਊਸ਼ਨ ਹੋਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕੀ ਹੋਇਆ, ਕੀ ਵਧੀਆ ਹੋਇਆ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਛੋਟੇ ਹੁੰਦੇ ਪਲੇ ਬੜੇ ਹਾਂ, ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਆਪ ਦੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਐਫਰਟ ਕਰ ਰਹੇ ਹਾਂ, ਕੀ ਅਚੀਵ ਕਰ ਰਹੇ ਹਾਂ, ਤਾਂ ਕਿ ਆਪਣੇ ਨਾਲ ਹੋਰ ਵੀ ਲੋਕ ਮੋਟੀਵੇਟ ਹੋਣ, ਇਨਸਪਾਇਰ ਹੋਣ ਤੇ ਉਹ ਵੀ ਵਧੀਆ ਕੰਮ ਕਰਨ। Thank you very much. ਹੁਣ ਅਰੁਣ ਜੀ ਦੱਸਣਗੇ ਅੱਗੇ ਡਿਟੇਲਸ।
ਪ੍ਰਕਾਸ਼ ਸਦਾਵਰਤੀ ਜੀ ਐਂਡ ਮੁਕਤਸਰ ਸਾਹਿਬ ਦੀ ਜੋ ਟੀਮ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਅੱਜ ਇੰਨਾ ਵਧੀਆ ਜੋ ਹੈ ਟਾਈਮ ਤਿਆਰ ਕੀਤਾ ਹੈ ਸਾਡੇ ਵਾਸਤੇ। And DBU Group is well renowned university ਔਰ ਇੱਕ ਐਜੂਕੇਸ਼ਨਲ ਜਿਹਨੂੰ ਕਹਿੰਦੇ ਆ ਕਿ ਗਰੁੱਪ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਜੇ ਮੈਂ ਕਹਾਂ, ਆਪਾਂ ਹਰ ਪਾਸੇ ਜੇ ਅਫਰੀਕਾ ਦੀ ਵੀ ਗੱਲ ਕਰਦੇ ਹਾਂ ਜਾਂ ਨਾਰਥ ਅਮਰੀਕਾ ਰੀਜਨ ਦੀ ਗੱਲ ਕਰਦੇ ਹਾਂ, ਸਾਊਥ ਈਸਟ ਏਸ਼ੀਆ ਦੀ ਵੀ ਗੱਲ ਕਰਦੇ ਹਾਂ, ਆਪਾਂ ਹਰ ਪਾਸੇ DBU ਨੇ ਕੋਲੈਬੋਰੇਸ਼ਨਸ ਦੇ ਨਾਲ ਨਾਲ ਜਿਹੜਾ ਅੱਜ DBU America ਦੀ ਆਪਾਂ ਕੈਂਪਸ ਦੀ ਗੱਲ ਕਰ ਰਹੇ ਹਾਂ, ਇਹ ਸਾਡੀ ਪਹਿਲੀ ਪ੍ਰੈਸ ਕਾਨਫਰੰਸ DBU Americas ਨੂੰ ਲੈ ਕੇ। ਵਰਦੀ ਪ੍ਰੈਜ਼ੀਡੈਂਟ ਸਰ ਨੇ ਜੋ ਦੱਸਿਆ ਕਿ 4 ਇਅਰ MD programme ਤੇ 5 ਇਅਰ MD programme, scholarship ਜਿਹੜੀ ਹੈ ਉਹ ਇਨਟੇਕ ਦੇ ਅਕੋਰਡਿੰਗ ਹੈ। ਸਾਡੇ ਕੋਲ 3 ਇਨਟੇਕਸ ਨੇ। ਜਨਵਰੀ ਦਾ ਇਨਟੇਕ ਹੈ, ਮਈ ਦਾ ਇਨਟੇਕ ਹੈ ਤੇ ਸੈਪਟੈਂਬਰ ਦਾ ਹੈ। ਜੇ ਆਪਾਂ ਗੱਲ ਕਰੀਏ ਜਨਵਰੀ ਇਨਟੇਕ ਦੀ ਗੱਲ ਕਰੀਏ ਤੇ ਸਾਡੇ ਕੋਲ ਜਿਹੜਾ ਪਹਿਲਾ ਆਪਣਾ ਡੀ ਬੈਸਟ ਗਲੋਬਲ ਸਕਾਲਰਸ਼ਿਪ ਜੋ ਆਪਣਾ MD programme ਦਾ ਸੀਗਾ, ਉਹ 13 ਆਫ ਦਸੰਬਰ ਦਾ ਸੀਗਾ। Then after one week was on 20th, 20 ਦਸੰਬਰ ਨੂੰ ਸੀ। ਜਿਹੜਾ ਹੁਣ ਨੈਕਸਟ ਸਕਾਲਰਸ਼ਿਪ ਤੇ ਜੋ ਟੈਸਟ ਆਏਗਾ, ਉਹ 27 ਦਾ ਸਟੂਡੈਂਟਸ ਵਾਸਤੇ ਆਏਗਾ। ਤੇ ਉਹਨਾਂ ਦੇ ਵਾਸਤੇ ਬੜਾ ਸੁਨਹਿਰਾ ਅਵਸਰ ਹੈ ਕਿ ਜਿਹੜੇ ਪਲੱਸ 2 ਪਾਸ ਮੈਡੀਕਲ ਦੇ ਬੱਚੇ ਹੈ, ਜਿਨ੍ਹਾਂ ਨੇ ਨੀਟ ਵੀ ਪਾਸ ਕੀਤਾ ਹੋਇਆ, ਕੁਆਲੀਫਾਈ ਕੀਤਾ ਹੋਇਆ, ਉਹਨਾਂ ਦੇ ਲਈ ਬਹੁਤ ਵਧੀਆ ਇੱਕ ਸੁਨਹਿਰਾ ਅਵਸਰ ਹੈ ਕਿ ਇਸ ਸਕਾਲਰਸ਼ਿਪ ਦੇ ਵਿੱਚ ਸਾਰੀ ਗਾਈਡਲਾਈਨ ਸੋਸ਼ਲ ਮੀਡੀਆ ਤੇ ਵੀ ਦਿੱਤੀ ਹੋਈ ਹੈ ਤੇ ਆਪਣੇ ਆਪ ਨੂੰ ਐਨਰੋਲ ਕਰਕੇ ਇੱਕ ਵਾਰ ਮੈਰਿਟ ਦੇ ਵਿੱਚ ਅੱਛੀ ਪੋਜੀਸ਼ਨ ਜੇ ਲੈ ਕੇ ਆਉਂਗੇ ਤਾਂ definitely they will get the scholarship ਤੇ ਉਹਨਾਂ ਨੂੰ ਸਕਾਲਰਸ਼ਿਪ ਵੀ ਜੋ ਹੈ DBU Americas ਵੱਲੋਂ ਜੋ ਹੈ ਨਾ ਸਟੂਡੈਂਟ ਨੂੰ ਮਿਲੇਗੀ। ਆਪਾਂ ਹੋਰ ਇਹਦੇ ਵਿੱਚ ਡਿਸਕਸ ਕਰੀਏ ਤਾਂ 4 ਇਅਰ ਜਿਹੜੀ MD programme ਹੈ, 4 ਇਅਰ MD programme ਦੇ ਵਿੱਚ ਕੋਈ ਏਜ ਲਿਮਿਟ ਮੈਟਰ ਨਹੀਂ ਕਰਦੀ। ਸਿਰਫ ਇੱਕੋ ਹੀ ਚੀਜ਼ ਹੈ ਕਿ ਜਿਹਨੇ ਸਾਇੰਸ ਤੋਂ ਸਟੱਡੀ ਕੀਤੀ ਹੈ, ਲੈਟਸ ਸੇ ਕਿ ਕਿਸੇ ਨੇ BDS ਕੀਤੀ ਹੈ ਜਾਂ BMS ਕੀਤੀ ਹੈ, ਨਰਸਿੰਗ ਕੀਤੀ ਹੈ ਜਾਂ ਪੈਰਾਮੈਡੀਕਲ ਦੇ ਕੋਰਸ ਕੀਤੇ ਹੈ ਜਾਂ BSc chemistry ਹੈ, ਜ਼ੂਲੋਜੀ ਹੈ, ਬੋਟਨੀ ਹੈ, ਜਿਸ ਸਟੂਡੈਂਟ ਨੇ ਗ੍ਰੈਜੂਏਸ਼ਨ ਇਨ ਸਬਜੈਕਟ ਤੋਂ ਕੀਤੀ ਹੈ, ਉਹਨਾਂ ਦੇ ਵਾਸਤੇ ਵੀ ਸੁਨਹਿਰਾ ਅਵਸਰ ਹੈ। ਕਿਤੇ ਨਾ ਕਿਤੇ ਇੱਕ ਟਾਈਮ ਤੇ ਉਹਨਾਂ ਦੇ ਮਨ 'ਚ ਸੀਗਾ ਕਿ ਆਪਾਂ ਜੋ ਹੈ ਨਾ ਡਾਕਟਰ ਬਣਨਾ ਹੈ, ਲੇਕਿਨ ਉਹ ਆਪਣਾ ਸੁਪਨਾ ਪੂਰਾ ਨਹੀਂ ਕਰ ਪਾਏ। ਤੇ DBU Americas ਅੱਜ ਦੀ ਡੇਟ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਆਪਾਂ ਇੱਕ ਇਹ ਜਿਹੜਾ ਪ੍ਰੋਗਰਾਮ ਹੈ, ਇਹ ਲਾਂਚ ਕਰ ਚੁੱਕੇ ਹੈ। ਤੇ ਇਹਦੇ ਵਾਸਤੇ ਵੀ ਜੋ ਹੈ ਨਾ ਸਕਾਲਰਸ਼ਿਪ ਪ੍ਰੋਗਰਾਮ ਹੈ ਤੇ ਉਹ ਸਾਰੀ ਸਾਰੀ ਜਿਹੜੀ ਡੇਟਸ ਹੈ, ਉਹ ਸਾਰੀ ਦੀ ਸਾਰੀ ਵੈਬਸਾਈਟ ਦੇ ਵਿੱਚ ਦਿੱਤੀ ਹੋਈ ਹੈ ਕਿ ਕਿਹੜੇ ਕਿਹੜੀ ਤਾਰੀਖ ਨੂੰ 4 ਇਅਰ MD programme ਹੈ। ਤੇ 4 ਇਅਰ ਜੋ MD programme ਹੈ, ਜੈਨ ਤੋਂ ਬਾਅਦ ਜਿਹੜਾ ਮਈ ਇਨਟੇਕ ਹੈ ਤੇ ਕੰਟੀਨਿਊਅਸਲੀ ਉਹਦੇ ਵਿੱਚ ਹਰ ਮੰਥ ਦੋ ਤੋਂ ਤਿੰਨ ਸਕਾਲਰਸ਼ਿਪ ਐਗਜ਼ਾਮਸ ਇਹਨਾਂ ਦੇ ਹੋਣੇ।
ਪਾਰਟਿਕੂਲਰਲੀ ਨੈਕਸਟ ਇਨਟੇਕ ਵਾਸਤੇ। ਤੇ ਸਟੂਡੈਂਟ ਵਾਸਤੇ ਜਿਹੜੇ ਤੁਹਾਡੇ ਵੀ ਨੋਨ ਹੈ, ਹੋ ਸਕਦਾ ਤੁਹਾਡੀ ਫੈਮਿਲੀ 'ਚ ਹੀ ਹੋ ਸਕਦੇ ਹੈ, ਆਪਣੇ ਬੱਚੇ ਹੋ ਸਕਦੇ ਹੈ, ਜੇ ਤੁਹਾਡਾ ਵੀ ਸੁਪਨਾ ਹੈ ਕਿ ਬਈ ਹਾਂ, ਆਪਾਂ ਆਪਣੇ ਬੱਚੇ ਨੂੰ ਡਾਕਟਰ ਬਣਾ ਸਕਦੇ ਹਾਂ, ਤਾਂ ਇਹ ਬੜਾ ਵਧੀਆ ਅਵਸਰ ਹੈ। 4 ਇਅਰ MD programme ਤੇ 5 ਇਅਰ MD programme ਦੇ ਵਿੱਚ ਪਾਥਵੇ ਪ੍ਰੋਗਰਾਮ ਵੀ ਫਰਦਰ ਹੈ ਆਪਣੇ ਕੋਲ। ਜੋ ਪਾਥਵੇ ਪ੍ਰੋਗਰਾਮ ਹੈ 4 ਇਅਰ MD programme ਦਾ, ਆਫਟਰ 2 ਇਅਰਸ, ਪਹਿਲੇ 2 ਸਾਲ ਜਿਹੜੀ ਆਪਣੀ DBU Americas campus ਹੈ ਸੇਂਟ ਵਿੰਸੈਂਟ ਐਂਡ the ਗ੍ਰੈਨਾਡਾਈਨਸ ਦੇ ਵਿੱਚ, 2 ਸਾਲ ਉੱਥੇ ਬੱਚਾ ਪੜ੍ਹ ਕੇ USA ਦੇ ਵਿੱਚ ਵੀ ਕਲੀਨਿਕਲ ਰੋਟੇਸ਼ਨ ਕਰ ਸਕਦਾ ਹੈ। ਉਹ ਕਿੱਦਾਂ ਕਰ ਸਕਦੇ ਕਿ ਯੂਨਾਈਟਿਡ ਸਟੇਟ ਮੈਡੀਕਲ ਲਾਇਸੈਂਸ ਦਾ ਐਗਜ਼ਾਮ ਹੁੰਦਾ ਹੈ, ਜੋ ਹੋਰ ਦੇ ਚਾਂਸਲਰ ਸਰ, ਵਾਈਸ ਚਾਂਸਲਰ ਸਰ ਨੇ ਜੋ ਡਿਸਕਸ ਕੀਤਾ ਸੀਗਾ ਕਿ USA ਵਿੱਚ ਕਲੀਨਿਕਲ ਰੋਟੇਸ਼ਨ ਵਾਸਤੇ USMLE 1, 2, 3 ਜੇ ਤਿੰਨੋਂ ਕਲੀਅਰ ਕਰੇਗਾ ਤੇ ਇੰਡੀਆ ਦੇ ਵਿੱਚ ਆ ਕੇ ਜਾਂ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਸਟੂਡੈਂਟ ਜੋ ਪ੍ਰੈਕਟਿਸ ਕਰ ਸਕਦਾ। So this is how is the biggest opportunity for the student, ਕਿ ਸਟੂਡੈਂਟ ਵਾਸਤੇ ਇੱਕ ਬਹੁਤ ਵਧੀਆ ਆਪਸ਼ਨ ਹੈ, ਕਿ ਕੈਰੀਅਰ ਆਪਸ਼ਨ ਕਹਿ ਲਓ, ਜਿਹੜਾ ਓਪਨ ਕੀਤਾ ਹੈ ਅਸੀਂ। ਦੂਸਰਾ 5 ਇਅਰ MD programme again 3 ਸਾਲ ਤੋਂ ਬਾਅਦ USMLE ਦਾ ਐਗਜ਼ਾਮ ਦੇ ਸਕਦਾ ਹੈ। ਜੇ USMLE ਨਹੀਂ ਕਲੀਅਰ ਹੁੰਦਾ ਤੇ ਸੈਂਟ ਵਿੰਸੈਂਟ ਦੇ ਵਿੱਚ ਰਹਿ ਕੇ ਵੀ ਆਪਣੀ ਕਲੀਨਿਕਲ ਰੋਟੇਸ਼ਨ ਕਰ ਸਕਦਾ ਹੈ। ਸਾਡਾ ਜਿਹੜਾ ਟਾਈ ਅਪ ਹੈ, ਉਹ ਗੌਰਮੈਂਟ ਜੋ ਹਸਪੀਟਲ ਹੈ, ਉਹਨਾਂ ਦੇ ਨਾਲ ਸਾਡਾ ਗੌਰਮੈਂਟ ਟਾਈ ਅਪ ਹੈ, ਜਿੱਥੇ ਉਹਨਾਂ ਦੀ ਕਲੀਨਿਕਲ ਰੋਟੇਸ਼ਨ। ਜੇ ਗੱਲ ਕਰੀਏ ਆਪਾਂ ਨਾ ਨੈਸ਼ਨਲ ਮੈਡੀਕਲ ਕਮਿਸ਼ਨ ਦੀ ਗਾਈਡਲਾਈਨ, ਕਈ ਵਾਰੀ ਕੀ ਹੁੰਦਾ ਨਾ, ਜਦ ਆਪਾਂ ਡਿਸਕਸ ਵੀ ਕਰਦੇ ਹਾਂ ਬਾਹਰ ਤੇ ਬੜਾ ਪਿਆਰਾ ਕੁਐਸਚਨ ਆਉਂਦਾ ਹੈ, ਕਿਆ ਇੰਡੀਆ ਦੇ ਵਿੱਚ ਯੂਨੀਵਰਸਿਟੀ ਰਜਿਸਟਰਡ ਹੈ? ਕਿਆ ਮੈਡੀਕਲ ਪ੍ਰੋਗਰਾਮ ਇੰਡੀਆ ਦੇ ਵਿੱਚ ਰਜਿਸਟਰ ਹੈ? ਇੱਕ ਸਭ ਤੋਂ ਮਤਲਬ ਮੇਨ ਪਹਿਲੇ ਕੁਐਸਚਨ ਇਹੀ ਆਉਂਦਾ ਹੈ। 2018 ਦੀ ਨੋਟੀਫਿਕੇਸ਼ਨ ਸੀ, ਜਿਹਦੇ ਵਿੱਚ ਨੈਸ਼ਨਲ ਮੈਡੀਕਲ ਕਮਿਸ਼ਨ ਨੇ ਔਰ MCI ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਕਿ ਆਫਟਰ 2018 NMC ਔਰ MCI ਨੇ ਕਿਸੇ ਵੀ ਬਾਹਰ ਦੀ ਯੂਨੀਵਰਸਿਟੀ ਨੂੰ ਐਂਡੋਰਸ ਕਰਨਾ ਬੰਦ ਕਰਤਾ। ਉਹਨਾਂ ਨੇ ਕੁਝ ਗਾਈਡਲਾਈਨਸ ਦਿੱਤੀ ਹੈ। ਨੈਸ਼ਨਲ ਮੈਡੀਕਲ ਕਮਿਸ਼ਨ ਦੀ ਕੁਝ ਗਾਈਡਲਾਈਨਸ ਹੈ, ਅਰਾਊਂਡ 7 ਗਾਈਡਲਾਈਨ ਹੈ। ਪਹਿਲੀ ਗਾਈਡਲਾਈਨ ਇਹੀ ਹੈ ਕਿ ਜਿਹੜਾ ਬੱਚਾ ਬਾਹਰ ਪੜ੍ਹੇਗਾ, ਮਿਨੀਮਮ 54 ਮੰਥ ਦਾ ਡਿਊਰੇਸ਼ਨ ਹੋਣਾ ਚਾਹੀਦਾ। ਦੂਜੀ ਗਾਈਡਲਾਈਨ ਹੈ, ਜਿਹੜਾ ਸਬਜੈਕਟ ਬੱਚਾ ਪੜ੍ਹੇਗਾ ਉਹ ਇੰਗਲਿਸ਼ ਦੇ ਵਿੱਚ ਹੋਣਾ ਚਾਹੀਦਾ। ਤੀਸਰਾ ਇਹ ਹੈ ਕਿ ਜਿਹੜਾ ਬੱਚਾ ਬਾਹਰ 5 ਸਾਲ ਦੀ ਡਿਗਰੀ ਕਰੇਗਾ, 1 year internship is also mandatory for the student. ਉਹਨੂੰ 1 ਸਾਲ ਦੀ ਇੰਟਰਨਸ਼ਿਪ ਵੀ ਉੱਥੇ ਕਰਨੀ ਪਏਗੀ ਐਂਡ ਉੱਥੇ ਹੀ ਲਾਇਸੈਂਸ ਲੈ ਕੇ, ਰਜਿਸਟਰ ਕਰਕੇ ਆਪਣੇ ਆਪ ਨੂੰ, ਫਿਰ ਇੰਡੀਆ ਦੇ ਵਿੱਚ ਆ ਕੇ ਫਿਰ ਇੱਥੇ ਫੋਰਨ ਮੈਡੀਕਲ ਗ੍ਰੈਜੂਏਟ ਐਗਜ਼ਾਮ ਜਾਂ ਨੈਕਸਟ ਜਿਹੜਾ ਐਗਜ਼ਾਮ ਹੈ ਬੱਚੇ ਨੂੰ ਉਹ ਦੇਣਾ ਪਏਗਾ। ਇਹਦੇ ਨਾਲ ਬੱਚਾ ਫਿਰ ਇਨ ਹਾਊਸ 1 ਸਾਲ ਦੀ ਪ੍ਰੈਕਟਿਸ ਕਰੇਗਾ and further student can pursue MD also. Further India ਦੇ ਵਿੱਚ ਵੀ MD ਕਰ ਸਕਦਾ and he can work as a doctor in India. ਤੇ ਸਾਰਾ ਇਹ ਜਿਹੜਾ ਪਾਥਵੇ ਹੈ ਜਾਂ ਇੱਕ ਕਹਿ ਲਓ ਕਿ ਕੋਰਸ ਡਿਊਰੇਸ਼ਨ ਹੈ, how DBU Americas entitled with the student ਕਿ ਉਹਨਾਂ ਨੂੰ ਫਸਟ ਡੇ ਤੋਂ ਲੈ ਕੇ ਐਂਡ ਤੱਕ ਜਿਹੜੀ ਇੱਕ ਪ੍ਰੋਪਰ ਜੋ ਸਰਵਿਸ ਹੈ ਜਾਂ ਗਾਈਡੈਂਸ ਹੈ ਜੋ ਸਟੂਡੈਂਟ ਨੂੰ, ਉਹ ਪ੍ਰੋਪਰ DBU Americas ਨੇ ਉਹਨਾਂ ਨੂੰ ਦੇਣੀ। But there are certain exam ਕਿਤੇ ਵੀ ਪ੍ਰੈਕਟਿਸ ਕਰਨ ਵਾਸਤੇ, ਕਿਸੇ ਵੀ ਕੰਟਰੀ ਵਾਸਤੇ, ਲੈਟਸ ਸੇ ਕਿ ਸਟੂਡੈਂਟ ਚਾਹੁੰਦਾ ਕਿ ਮੈਂ UK ਦੇ ਵਿੱਚ ਪ੍ਰੈਕਟਿਸ ਕਰਨਾ ਚਾਹੁੰਦਾ, ਤੇ UK MLE ਦਾ ਜਿਹੜਾ ਐਗਜ਼ਾਮ ਹੈ ਬੱਚੇ ਨੂੰ ਉਹ ਕਲੀਅਰ ਕਰਨਾ ਪਏਗਾ। ਲੈਟਸ ਸੇ ਉਹ ਚਾਹੁੰਦਾ ਹੈ ਕਿ ਦੁਬਈ ਦੇ ਵਿੱਚ ਕਰਨਾ ਹੈ ਤੇ ਉਹਨਾਂ ਦਾ ਮੈਡੀਕਲ ਐਗਜ਼ਾਮ ਹੁੰਦਾ, licensure exam for every student. ਇੱਦਾਂ ਨਹੀਂ ਕਿ ਜੋ DBU America 'ਚ ਹੀ ਬੱਚਾ ਪੜ੍ਹ ਰਿਹਾ ਉਹਨੂੰ, ਕਿਤੇ ਵੀ ਪੂਰੇ ਵਰਲਡ ਦੇ ਵਿੱਚ ਇੰਡੀਆ ਤੋਂ ਬਾਹਰ ਜਿਹੜਾ ਬੱਚਾ ਸਟੱਡੀ ਕਰੇਗਾ, ਉਹਨਾਂ ਨੂੰ ਐਗਜ਼ਾਮ ਦੇਣਾ ਹੀ ਪੈਂਦਾ।
ਇਸ ਤੋਂ ਇਲਾਵਾ ਜੇ ਗੱਲ ਕਰੀਏ, ਆਪਣੇ ਕੋਲ ਸਕੂਲ ਆਫ ਬਿਜ਼ਨਸ ਵੀ ਹੈ ਉੱਥੇ, ਜਿਹਦੇ ਵਿੱਚ ਆਪਾਂ BBA, MBA programme ਆਪਾਂ ਨੇ ਜੋ ਹੈ ਨਾ ਸ਼ੁਰੂ ਕੀਤਾ ਹੈ ਔਰ ਬਹੁਤ ਵਧੀਆ ਜਿਹਨੂੰ ਕਹਿੰਦੇ ਰਿਸਪੌਂਸ ਸਾਨੂੰ ਮਿਲਿਆ ਹੈ BBA, MBA ਦਾ। ਤੇ ਇਹਦੇ ਨਾਲ ਜੇ ਮੈਂ ਗੱਲ ਕਰਾਂ, BBA ਦੇ ਵਿੱਚ ਆਪਾਂ ਪਾਥਵੇ ਪ੍ਰੋਗਰਾਮ ਵੀ ਆਫਰ ਕਰ ਰਹੇ ਹਾਂ ਕਿ 1 ਈਅਰ ਸੈਂਟ ਵਿੰਸੈਂਟ ਦੇ ਵਿੱਚ ਸਟੱਡੀ ਕਰ ਸਕਦਾ ਸਟੂਡੈਂਟ, ਸੈਕਿੰਡ ਈਅਰ ਜੋ ਹੈ ਨਾ ਸਟੱਡੀ ਕਰ ਸਕਦਾ UK ਦੇ ਵਿੱਚ। ਜੇ ਥਰਡ ਈਅਰ ਉਹ ਕੈਨੇਡਾ ਦੇ ਵਿੱਚ ਆਪਣਾ ਫਿਨਿਸ਼ ਕਰਨਾ ਚਾਹੁੰਦਾ ਹੈ ਕੋਰਸ, ਤੇ they can finish their third year in Canada also, or if they want 2 ਸਾਲ ਸੈਂਟ ਵਿੰਸੈਂਟ ਦੇ ਵਿੱਚ ਸਟੱਡੀ ਕਰਕੇ 1 ਈਅਰ ਨੈਕਸਟ ਜੋ ਹੈ ਕੈਨੇਡਾ ਦੇ ਵਿੱਚ ਕਲੀਅਰ ਆਪਣਾ ਪਾਸ ਕਰ ਸਕਦੇ ਹੈ, ਜਾਂ USA ਦੇ ਵਿੱਚ if they want to try, ਜੇ ਵੀਜ਼ਾ ਉਹਨਾਂ ਨੂੰ ਇਸ਼ੂ ਹੋ ਜਾਂਦਾ ਹੈ, because we will assist for the I-20 ਜਿਹੜਾ ਇੱਕ ਲੈਟਰ ਹੁੰਦਾ, ਉਹ ਤੋਂ ਵੀ ਅਸਿਸਟ ਕਰ ਦਾਂਗੇ। Same for the MBA, same for the BBA. ਤੇ ਸਕੂਲ ਆਫ ਬਿਜ਼ਨਸ ਦੇ ਵਿੱਚ ਵੀ ਸਟੂਡੈਂਟ ਵਾਸਤੇ ਇੱਕ ਬਹੁਤ ਵਧੀਆ ਅਪਰਚੂਨਿਟੀ ਹੈ, ਕਿਉਂਕਿ ਆਪਾਂ ਸਟੂਡੈਂਟ ਜਿਹੜਾ ਇੱਥੇ ਹੈ, ਜੋ ਆਰਟ ਦਾ ਹੈ, ਕਾਮਰਸ ਦਾ ਹੈ, ਉਹਨਾਂ ਦੇ ਵਾਸਤੇ ਵੀ ਆਪਾਂ ਨੇ ਇਹ ਪ੍ਰੋਗਰਾਮ ਰੱਖਿਆ, ਨਾਟ ਮੈਡੀਕਲ। ਜੇ ਨਾਨ ਮੈਡੀਕਲ ਦਾ ਸਟੂਡੈਂਟ ਹੈ, ਉਹ ਵੀ ਇਸ ਲਾਈਨ ਦੇ ਵਿੱਚ ਆ ਸਕਦਾ ਹੈ। ਜੇ ਹੋਰ ਮੈਂ ਇਹਦੇ ਵਿੱਚ ਡਿਸਕਸ ਕਰਾਂ, ਕਾਫੀ ਸਟੂਡੈਂਟ ਪੰਜਾਬ ਦੇ ਬਾਹਰ ਪੜ੍ਹਨ ਜਾਂਦੇ, ਹੋ ਸਕਦਾ ਕਈ ਵਾਰੀ ਉਹਨਾਂ ਨੂੰ ਆਈਲੈਟਸ ਦੀ ਵੀ ਰਿਕੁਆਇਰਮੈਂਟ ਪੈਂਦੀ ਹੈ। ਕਾਫੀ ਸਾਰੀ ਕੰਟਰੀਜ਼ ਆਈਲੈਟਸ ਦੀ ਡਿਮਾਂਡ ਕਰਦੀ ਹੈ। DBU Americas ਦੇ ਵਿੱਚ ਜੋ ਸਟੂਡੈਂਟ ਪੜ੍ਹਨ ਆਏਗਾ, ਉਹਨੂੰ ਕੋਈ ਆਈਲੈਟਸ ਦੀ ਰਿਕੁਆਇਰਮੈਂਟ ਨਹੀਂ ਹੈ, ਕਿਉਂਕਿ ਉਹ ਕਾਮਨਵੈਲਥ ਕੰਟਰੀ ਦੇ ਵਿੱਚ ਜਾਏਗਾ। ਉੱਥੇ ਜਾ ਕੇ ਜੇ ਇੱਕ ਸਾਲ ਪੜ੍ਹ ਰਿਹਾ, ਫਰਦਰ ਜੇ ਸਟੱਡੀ ਵੀ ਕਰਨ ਜਾਂਦਾ ਹੈ, ਫਰਦਰ ਵੀ ਕਾਫੀ ਯੂਨੀਵਰਸਿਟੀਜ਼ ਉਹਨਾਂ ਨੂੰ ਐਗਜ਼ੈਂਪਟ ਕਰਦੀ ਹੈ ਆਈਲੈਟਸ ਵਾਸਤੇ। ਜੋ ਸਾਡੇ ਕੋਲ ਯੂਨੀਵਰਸਿਟੀਜ਼ ਹੈ, one of the renowned universities ਹੈ, 500 ਪੂਰੇ ਵਰਲਡ ਦੀ 500 ਯੂਨੀਵਰਸਿਟੀਜ਼ ਦੇ ਅੰਦਰ ਕਾਫੀ ਸਾਰੀ ਯੂਨੀਵਰਸਿਟੀਜ਼ ਹੈ, ਜਿਨ੍ਹਾਂ ਦੇ ਨਾਲ ਡਾਇਰੈਕਟ ਸਾਡੇ ਜੋ ਹੈ ਨਾ ਵਾਇਆ ਪਾਥਵੇ ਕਹਿ ਲਓ ਕਿ ਕੋਲੈਬੋਰੇਸ਼ਨ ਉਹਨਾਂ ਯੂਨੀਵਰਸਿਟੀ ਦੇ ਨਾਲ DBU Americas ਨੇ ਜੋ ਹੈ ਸੈੱਟ ਕੀਤੀ ਹੈ। ਇੱਥੋਂ ਇਸ ਮੰਚ ਤੋਂ ਇਹ ਵੀ ਬੜੀ ਖੁਸ਼ੀ ਹੋ ਰਹੀ ਹੈ, ਜਿੱਥੋਂ ਮੁਕਤਸਰ ਸਾਹਿਬ ਤੋਂ ਸ਼ੁਰੂ ਕਰਕੇ ਅੱਜ ਨਾਰਥ ਅਮਰੀਕਾ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਯੋਗਾ ਦਾ ਜਿਹੜਾ ਕੋਰਸ ਹੈ, ਸਕੂਲ ਆਫ ਯੋਗਾ ਇੱਕ ਆਪਣਾ, ਉਹ ਵੀ ਸ਼ੁਰੂ ਕੀਤਾ। ਐਂਡ ਦੇਸ਼ ਭਗਤ ਗਰੁੱਪ ਜੋ ਹੈ, ਪਹਿਲੀ ਜਿਹੜੀ ਯੂਨੀਵਰਸਿਟੀ ਹੈ ਜਿਹਨੇ ਯੋਗਾ ਪੂਰੇ ਕੈਰੀਬੀਅਨ ਦੇ ਵਿੱਚ ਅਜੇ ਤੱਕ ਕਿਸੇ ਯੂਨੀਵਰਸਿਟੀ ਨੇ ਨਹੀਂ ਸ਼ੁਰੂ ਕੀਤਾ ਸੀ। ਐਂਡ ਸਾਡੇ ਇੱਕ ਖੁਸ਼ੀ ਹੈ ਕਿ ਮੈਨੂੰ ਇਹ ਦੱਸਦੇ ਹੋਏ ਕਿ we are the one who started this yoga, ਕਿ ਆਪਾਂ ਕਹਿੰਦੇ ਹਾਂ ਵਸੁਧੈਵ ਕੁਟੁੰਬਕਮ, ਤੇ ਦੇਸ਼ ਭਗਤ ਗਰੁੱਪ ਨੇ ਜੋ ਹੈ, ਦੇਸ਼ ਭਗਤ ਯੂਨੀਵਰਸਿਟੀ ਨੇ ਔਰ ਦੇ ਚਾਂਸਲਰ ਡਾਕਟਰ ਜੋਰਾ ਸਿੰਘ ਜੀ, ਜੋ ਇੱਕ ਉਹਨਾਂ ਦੀ ਵੀ ਸੋਚ ਸੀ ਕਿ ਆਪਾਂ ਯੋਗ ਵੀ ਔਰ ਨਾਲ ਦੇ ਨਾਲ ਆਯੁਰਵੇਦਾ ਵੀ ਆਪਾਂ ਫਰਦਰ ਜੇ ਆਪਾਂ ਨੂੰ ਓਪਰਚੁਨਿਟੀ ਮਿਲੇਗੀ ਤੇ ਆਪਾਂ ਡੈਫੀਨਿਟਲੀ ਆਯੁਰਵੇਦਾ ਵਾਸਤੇ ਵੀ ਜਾਵਾਂਗੇ। ਤੇ ਇਹ ਸਾਰੇ ਇਨਫਰਾਸਟ੍ਰਕਚਰ, ਐਜੂਕੇਸ਼ਨ, ਲਾਇਬ੍ਰੇਰੀ ਕਹਿ ਲਓ, ਬੁੱਕਸ ਕਹਿ ਲਓ, ਸਾਰੀ ਚੀਜ਼ਾਂ ਨੂੰ ਇੱਕ ਜੋ ਹੈ ਨਾ ਸਟੂਡੈਂਟ ਵਾਸਤੇ DBU Americas ਨੇ ਉੱਥੇ ਸਟੂਡੈਂਟ ਵਾਸਤੇ ਦਿੱਤਾ ਹੈ। ਉਸ ਤੋਂ ਬਾਅਦ ਜੋ ਐਕ੍ਰੈਡੀਟੇਸ਼ਨ ਹੈ, that is equivalent to A+. This is where we are. Basically ਆਪਾਂ ਨੇ ਇੱਕ ਜੋ ਪਲੇਟਫਾਰਮ ਉੱਥੇ ਬਣਾਇਆ ਹੈ, ਉਹਨੂੰ ਦੇਖ ਕੇ ਉੱਥੇ ਦੀ ਜਿਹੜੀ ਐਕ੍ਰੈਡੀਟੇਸ਼ਨ ਬੋਡੀ ਹੈ, ਸਟੂਡੈਂਟਸ ਦੇ ਨਾਲ ਇੰਟਰੈਕਸ਼ਨ ਕਰਕੇ, ਕਿ ਸਟੂਡੈਂਟਸ ਤੋਂ ਵੀ ਇੰਟਰੈਕਸ਼ਨ ਹੁੰਦਾ ਹੈ ਕਿ how is university, how education you are getting, ਕਿ ਤੁਹਾਡੀ ਐਜੂਕੇਸ਼ਨ ਵਧੀਆ ਤੁਹਾਨੂੰ ਮਿਲ ਰਹੀ ਹੈ। ਤੇ ਪ੍ਰੋਪਰ ਜੋ ਪ੍ਰੋਫੈਸਰ ਦੀ ਵੀ ਜੇ ਮੈਂ ਗੱਲ ਕਰਦਾ ਹਾਂ, ਐਜੂਕੇਸ਼ਨ ਹੁਣ ਇੱਦਾਂ ਨਹੀਂ ਹੈ ਕਿ ਯੂਨੀਵਰਸਿਟੀ ਖੋਲ੍ਹ ਕੇ, we have Very well experienced professor, ਜਿਨ੍ਹਾਂ ਦਾ 50 50 ਇਅਰਸ ਦਾ ਜੋ ਹੈ ਨਾ ਐਕਸਪੀਰੀਅੰਸ ਸਾਡੇ ਕੋਲ ਟੀਚਰਸ ਦਾ ਉੱਤੇ। This is how they are teaching ਔਰ ਬਹੁਤ ਪੈਸ਼ਨੇਟ ਹੈ ਐਜੂਕੇਸ਼ਨ ਨੂੰ ਲੈ ਕੇ, and even we also learning from them. ਅਸੀਂ ਵੀ ਉਹਨਾਂ ਤੋਂ ਸਿੱਖ ਕੇ ਅੱਗੇ ਚੀਜ਼ਾਂ ਨੂੰ बढ़ ਰਹੇ ਹਾਂ ਐਂਡ it's good. ਬੜਾ ਅੱਛਾ ਲੱਗਿਆ ਅੱਜ ਤੁਹਾਨੂੰ ਸਾਰਿਆਂ ਨੂੰ ਦੇਖ ਕੇ, ਮਿਲ ਕੇ, ਐਂਡ ਡੈਫੀਨਿਟਲੀ ਜੋ ਤੁਹਾਡੀ ਸਾਡੀ ਜਿਹੜੀ ਆਵਾਜ਼ ਹੈ, ਉਹ ਤੁਹਾਡੇ ਕਲਮ ਦੇ ਮਾਧਿਅਮ ਤੋਂ, ਤੁਹਾਡੇ ਡਿਜੀਟਲ ਜੋ ਅੱਜਕੱਲ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਜੋ ਲੋਕਾਂ ਤੱਕ ਪਹੁੰਚੇਗਾ, ਡੈਫੀਨਿਟਲੀ ਸਾਨੂੰ ਜ਼ਰੂਰ ਰਿਸਪੌਂਸ ਆਏਗਾ ਐਂਡ ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਜੀ ਆਇਆਂ ਨੂੰ ਸਾਰੇ ਪ੍ਰੈਸ ਨੂੰ। ਠੰਡ ਦੇ ਮੌਸਮ 'ਚੋਂ ਵੀ ਧੁੰਦ 'ਚ ਇੰਨਾ ਆਸਾਨ ਨਹੀਂ ਆਉਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਾਰਿਆਂ ਦਾ। Honorable President Doctor Sandeep Singh ji, Director Operations Mr. Arun Malik, Mr. Sanjeev Jindal ji, Principal, Global School, Mr. Munish Joshi ji from Pharmaceutical Department, and all my worthy colleagues, Mr. Paramveer, our Assistant Director, Mr. Avtar. ਬਹੁਤ ਵਧੀਆ ਲੱਗਦਾ ਇੱਥੇ ਆ ਕੇ ਕਿ ਪ੍ਰੈਸ ਵੀ ਪੂਰੀ ਐਨਰਜੀ 'ਚ ਹੁੰਦੀ ਹੈ ਔਰ ਬਹੁਤ ਵਧੀਆ ਲੱਗਦਾ ਸ਼ੇਅਰਿੰਗ ਤੇ। ਮੇਰਾ ਸੈਕੰਡ ਐਕਸਪੀਰੀਅੰਸ ਹੈ ਤੁਹਾਡੇ ਨਾਲ। ਦੇਸ਼ ਭਗਤ ਯੂਨੀਵਰਸਿਟੀ ਇੱਕ ਨੈਕ A+ ਐਕ੍ਰੈਡਿਟਡ ਯੂਨੀਵਰਸਿਟੀ ਹੈ। ਜਦੋਂ A+ ਐਕ੍ਰੈਡੀਟੇਸ਼ਨ ਹੁੰਦੀ ਹੈ ਤਾਂ ਮਤਲਬ ਟੌਪ 5% ਯੂਨੀਵਰਸਿਟੀ ਹਿੰਦੁਸਤਾਨ ਦੇ ਵਿੱਚ ਆਪਾਂ ਆ ਜਾਂਦੇ ਹਾਂ। ਔਰ ਐਕ੍ਰੈਡੀਟੇਸ਼ਨ ਕਰਾਉਣਾ ਸਭ ਨੂੰ ਪਤਾ ਹੈ ਕਿ ਉਹਦੇ 7 ਕ੍ਰਾਈਟੇਰੀਆ ਔਰ ਹਰ ਤਰ੍ਹਾਂ ਦੀ ਚੀਜ਼ ਦੇਖੀ ਜਾਂਦੀ ਹੈ ਕਿ ਅਕੈਡਮਿਕ ਐਕਸਪੀਰੀਅੰਸ ਹੈ ਸਟੂਡੈਂਟ ਦਾ, ਰਿਸਰਚ ਕਿਸ ਲੈਵਲ ਦੀ ਹੈ, ਫੈਕਲਟੀ, ਉਹਦੀ ਰਿਟੈਂਸ਼ਨ, PhD persons ਕਿੰਨੇ ਹੈਗੇ ਹੈ ਔਰ ਕੰਸਲਟੈਂਸੀ ਤੇ ਫੰਡਿੰਗ ਕਿੰਨੀ ਮਿਲਦੀ ਹੈ, ਪਬਲੀਕੇਸ਼ਨਸ ਕਿੰਨੀਆਂ, ਪੇਟੈਂਟਸ ਕਿੰਨੇ ਹੈ, ਗਵਰਨੈਂਸ ਕਿੱਦਾਂ ਦੀ ਹੈ, ਸਟੂਡੈਂਟ ਸਪੋਰਟ ਸਿਸਟਮ, ਐਗਜ਼ਾਮੀਨੇਸ਼ਨ, ਹਰ ਤਰ੍ਹਾਂ ਨਾਲ ਉਹਨੂੰ ਇਵੈਲੂਏਟ ਕੀਤਾ ਜਾਂਦਾ ਵਾ ਔਰ ਤਾਂ ਉਹਨੂੰ ਇੱਕ A+ category ਤੱਕ ਯੂਨੀਵਰਸਿਟੀ ਜਾਂਦੀ ਹੈ। ਔਰ 3.27 ਸਕੇਲ ਇਹ ਮੰਡੀ ਗੋਬਿੰਦਗੜ੍ਹ ਪੰਜਾਬ ਦੇ ਵਿੱਚ ਦੇਸ਼ ਭਗਤ ਯੂਨੀਵਰਸਿਟੀ ਨੇ ਹਾਸਲ ਕੀਤਾ। ਯੂਨੀਵਰਸਿਟੀ 35 ਸਾਲ ਤੋਂ ਕੰਮ ਕਰ ਰਹੀ ਹੈ ਔਰ ਅਸੀਂ ਸਭ ਜਾਣਦੇ ਹਾਂ ਕਿ ਸਾਡੇ ਚਾਂਸਲਰ ਸਰ ਡਾਕਟਰ ਜ਼ੋਰਾ ਸਿੰਘ ਜੀ ਸ੍ਰੀ ਮੁਕਤਸਰ ਸਾਹਿਬ ਨੂੰ ਬਿਲੋਂਗ ਕਰਦੇ ਔਰ ਇੱਥੇ ਉਹਨਾਂ ਨੇ ਆਪਣੀ ਪੂਰੀ ਕਲੀਨਿਕਲ ਪ੍ਰੈਕਟਿਸ ਵੀ ਕੀਤੀ 17 ਸਾਲ ਐਜ਼ ਅ ਪੀਡੀਆਟ੍ਰੀਸ਼ੀਅਨ ਔਰ ਮੈਡੀਕਲ ਡਾਕਟਰ ਹੈ। ਔਰ ਉਹਨਾਂ ਦੇ ਪਿਤਾ ਜੀ ਸਰਦਾਰ ਲਾਲ ਸਿੰਘ ਜੀ ਫਰੀਡਮ ਫਾਈਟਰ ਰਹੇ, ਸੁਤੰਤਰਤਾ ਸੈਨਾਨੀ, ਜਿਨ੍ਹਾਂ ਨੇ ਦੇਸ਼ ਲਈ ਜੰਗ ਲੜੀ, ਕਾਲੇ ਪਾਣੀ ਦੀ ਸਜ਼ਾ ਵੀ ਭੁਗਤੀ ਔਰ ਉਹਨਾਂ ਨੂੰ ਤਾਮਰ ਪੱਤਰ ਮਿਲਿਆ 1972 ਦੇ ਵਿੱਚ। ਤਾਂ ਦੇਸ਼ ਭਗਤੀ ਦੀ ਭਾਵਨਾ ਉਹਨਾਂ ਦੀ ਸੀਗੀ ਜਿਹੜੀ ਉਹ ਵਿਜ਼ਨ ਨੂੰ ਅੱਗੇ ਲੈ ਕੇ ਗਏ ਸਾਡੇ ਵਰਦੀ ਚਾਂਸਲਰ ਸਰ ਡਾਕਟਰ ਜ਼ੋਰਾ ਸਿੰਘ ਜੀ ਔਰ ਅੱਗੇ ਹੋਰ ਅੱਗੇ ਲੈਗੇਸੀ ਲੈ ਕੇ ਜਾ ਰਹੇ ਡਾਕਟਰ ਸੰਦੀਪ ਸਿੰਘ ਜੀ, ਜੋ ਕਿ ਆਪਣਾ ਇੰਗਲੈਂਡ ਤੋਂ ਪੜ੍ਹ ਕੇ ਆਏ ਹੈ ਆਪਣਾ ਬਿਜ਼ਨਸ ਮੈਨੇਜਮੈਂਟ ਦੀ ਸਟੱਡੀ।
150 ਪਲੱਸ ਪ੍ਰੋਗਰਾਮਸ ਹੈ ਯੂਨੀਵਰਸਿਟੀ ਦੇ ਵਿੱਚ, 150 ਤੋਂ ਉੱਪਰ ਮਲਟੀ ਡਿਸਿਪਲਿਨਰੀ ਯੂਨੀਵਰਸਿਟੀ ਹੈ। ਡਿਪਲੋਮਾ ਤੋਂ PhD ਤੱਕ ਦੇ ਕੋਰਸਿਸ ਚੱਲ ਰਹੇ ਹੈ ਔਰ ਦੇਸ਼ ਵਿਦੇਸ਼ਾਂ ਤੋਂ ਇੱਥੇ ਸਟੂਡੈਂਟ ਪੜ੍ਹ ਰਹੇ ਹੈ। Nursing, dental, Ayurveda, pharmaceutical, paramedical sciences, ਜਿਹਨੂੰ ਅਲਾਈਡ ਹੈਲਥ ਕੇਅਰ ਕਿਹਾ ਜਾਂਦਾ ਹੈ। ਇਹਦੇ ਨਾਲ ਨਾਲ ਇੰਜੀਨੀਅਰਿੰਗ ਵਿੱਚ ਕੰਪਿਊਟਰ ਸਾਇੰਸ ਹੋ ਗਿਆ, ਨਵੀਂ ਟੈਕਨੋਲੋਜੀ AI, data science ਹੈ, ਸਾਈਬਰ ਸਿਕਿਉਰਿਟੀ ਹੈ, IoT, blockchain, ਉਹੋ ਜਿਹੀ ਮਿਆਰੀ ਸਿੱਖਿਆ ਨੂੰ ਲੈ ਕੇ ਅੱਗੇ ਕਦਮ ਵਧ ਰਹੇ ਹੈ। ਬਿਜ਼ਨਸ ਮੈਨੇਜਮੈਂਟ, ਸੋਸ਼ਲ ਸਾਇੰਸਿਸ ਵੀ ਲਿਬਰਲ ਆਰਟਸ ਦਾ ਰੂਪ ਲੈ ਚੁੱਕੀ ਹੈ। ਫਿਰ ਸਾਈਕੋਲੋਜੀ ਪ੍ਰੋਗਰਾਮ ਆ ਗਏ, ਤਾਂ ਹਰ ਤਰ੍ਹਾਂ ਦੇ ਕੋਰਸਿਸ ਜਿਹੜੇ ਹੈ, ਹੋਟਲ ਮੈਨੇਜਮੈਂਟ, ਲਾਅ, ਜਿਹੜੀ ਜਿਹੜੀ ਕੌਂਸਲ ਚਾਹੀਦੀ ਹੈ ਉਹ ਤੋਂ ਅਪਰੂਵਡ ਹੈ, UGC approved ਹੈ ਔਰ 2F ਜਿਹੜਾ ਹੁੰਦਾ ਹੈ ਉਹਦਾ ਔਰ ਨੈਕ A+। ਜਦੋਂ ਸਾਨੂੰ ਨੈਕ A+ ਮਿਲਿਆ ਤਾਂ ਰੈਗੂਲਰ ਕੋਰਸਿਸ ਸਾਡੇ ਚੱਲ ਹੀ ਰਹੇ ਸੀਗੇ, ਉਹਦੇ ਨਾਲ ਨਾਲ ਡਿਸਟੈਂਸ ਐਜੂਕੇਸ਼ਨ ਤੇ ਆਨਲਾਈਨ ਦੇ ਕੋਰਸਿਸ ਦੀ ਵੀ ਸਾਨੂੰ ਸਰਕਾਰ ਨੇ ਇਜਾਜ਼ਤ ਦੇ ਦਿੱਤੀ ਸੀ। ਉਹ ਵੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ, ਕਿਉਂਕਿ ਜੇ ਯੂਨੀਵਰਸਿਟੀ ਦੀ ਹਰ ਪਾਸੇ ਮਹਾਰਤ ਹੈ, ਅਕੈਡਮਿਕ ਐਕਸਲੈਂਸ ਦੇ ਵਿੱਚ ਵੀ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਸਾਡੀ ਜਿਹੜੀ ਹੈਗੀ ਹੈ ਔਰ ਪੂਰੀ ਪਲੈਨਿੰਗ ਔਰ ਜਿਹੜਾ ਵਿਜ਼ਨ ਚੱਲ ਰਿਹਾ ਸੀਗਾ, ਇਹ ਲੈਂਦੇ ਹੋਏ ਕਿ ਪੰਜਾਬ 'ਚ ਬਹੁਤ ਨਾਮ ਹੋ ਗਿਆ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਾਡਾ ਗਲੋਬਲ ਸਕੂਲ ਹੈ, ਫਾਰਮੇਸੀ ਕਾਲਜ ਹੈ, ਨਰਸਿੰਗ ਹੈ ਤੇ ਨਾਲ ਹੋਰ ਅਸੀਂ ਵੋਕੇਸ਼ਨਲ ਸਕਿੱਲ ਡਿਵੈਲਪਮੈਂਟ ਦਾ ਚੀਜ਼ ਆ ਰਹੀ ਹੈ। ਆਫ ਕੈਂਪਸ ਬਹੁਤ ਵੱਡਾ ਯੂਨੀਵਰਸਿਟੀ ਦਾ ਆ ਰਿਹਾ, ਤਾਂ ਬੜਾ ਕੁਝ ਹੋ ਰਿਹਾ ਵਾ। ਤਾਂ ਕਿਉਂ ਨਾ ਗਲੋਬਲ ਲੈਵਲ ਦੇ ਉੱਪਰ ਵੀ ਕੰਮ ਕੀਤਾ ਜਾਵੇ? ਤਾਂ ਲੋਕਾਂ ਦੀ ਡਿਮਾਂਡ ਕਹਿ ਲਓ, ਇੱਕ ਮੰਗ ਕਹਿ ਲਓ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਿਹੜੀ ਮੈਡੀਕਲ ਐਜੂਕੇਸ਼ਨ ਹੈ ਉਹ ਹਰ ਬੱਚਾ ਪ੍ਰਾਪਤ ਨਹੀਂ ਕਰ ਪਾਉਂਦਾ ਹਿੰਦੁਸਤਾਨ ਦੇ ਵਿੱਚ, ਖਾਸ ਕਰ ਪੰਜਾਬ 'ਚ ਤਾਂ, ਕਿਉਂਕਿ ਨੀਟ ਕੁਆਲੀਫਾਈ ਹੋਣਾ ਚਾਹੀਦਾ ਸਟੂਡੈਂਟ। 25 ਲੱਖ ਬੱਚਾ ਪੂਰੇ ਇੰਡੀਆ 'ਚ ਇਸ ਵਾਰ ਬੈਠਿਆ ਨੀਟ ਦੇ ਵਿੱਚ ਔਰ 1.25 ਲੱਖ ਪੂਰੇ ਇੰਡੀਆ 'ਚ ਮਿਲਾ ਕੇ ਸੀਟ ਹੈ। ਅਸੀਂ ਵੀ ਜਾਣਦੇ ਹਾਂ 60 ਤੋਂ 70% ਸੀਟਸ ਮੈਰਿਟ ਦੇ ਉੱਪਰ ਜਾਂਦੀ ਹੈ, ਬਾਕੀ ਅਲੱਗ-ਅਲੱਗ ਕ੍ਰਾਈਟੇਰੀਆ ਹੁੰਦਾ ਜੋ ਕੋਟਾਸ ਡਿਫਰੈਂਟ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਮੈਡੀਕਲ ਯੂਨੀਵਰਸਿਟੀਜ਼ ਨੂੰ ਮਿਲੇ ਹੋਏ ਆ, ਉਹ ਸਰਕਾਰ ਦੇ ਹੁੰਦੇ ਆ। ਜਿਹੜਾ ਬੱਚਾ ਬਹੁਤ ਚਾਹਵਾਨ ਹੈ ਮੈਡੀਕਲ ਐਜੂਕੇਸ਼ਨ ਕਰਨ ਲਈ, ਖਾਸ ਕਰ MBBS ਲਈ, ਉਹਨਾਂ ਨੂੰ ਦੂਜੇ ਕੋਰਸਿਸ 'ਚ ਵੀ ਐਡਮਿਸ਼ਨ ਲੈਣੀ ਪੈਂਦੀ ਹੈ। ਪਰ ਜਿਹੜਾ ਬੱਚਾ ਵਾਂਝਾ ਰਹਿ ਗਿਆ ਪਰ ਪੜ੍ਹਨਾ ਚਾਹੁੰਦਾ ਸੀ, ਇੱਕ ਮੈਡੀਕਲ ਡਾਕਟਰ ਹੀ ਬਣਨਾ ਚਾਹੁੰਦਾ ਸੀਗਾ, ਤਾਂ ਉਹ ਪੜ੍ਹ ਨਹੀਂ ਪਾਇਆ ਸਕਦਾ ਸੀ। ਤਾਂ ਇਹਦਾ ਸਾਨੂੰ ਬਹੁਤ ਤਰ੍ਹਾਂ ਦਾ ਆਇਆ ਕਿ ਤੁਹਾਡੇ ਕੋਲ ਮੈਡੀਕਲ ਦੇ ਹਰ ਤਰ੍ਹਾਂ ਦੇ ਕੋਰਸ, ਪਰ MBBS ਨਹੀਂ ਸੀ ਸਾਡੇ ਕੋਲ। ਤਾਂ ਅਸੀਂ MBBS ਦਾ ਆਪਣੀ ਯੂਨੀਵਰਸਿਟੀ, ਉੱਥੇ ਉਹਨੂੰ ਡਾਕਟਰ ਆਫ ਮੈਡੀਸਨ, MD 5 ਸਾਲ ਦਾ ਕਿਹਾ ਜਾਂਦਾ ਵਾ। ਅਸੀਂ North America, Saint Vincent and the Grenadines country ਹੈ, ਅਸੀਂ ਉੱਥੇ ਆਪਣੀ ਆ ਯੂਨੀਵਰਸਿਟੀ ਸਟਾਰਟ ਕੀਤੀ, ਦਾ ਨਾਮ ਹੈ DBU America School of Medicine। 5 ਸਾਲ ਦਾ ਕੋਰਸ ਹੈ, ਨੀਟ ਕੁਆਲੀਫਾਈ ਬੱਚਾ, ਪਲੱਸ 2 ਜਿਹਨੇ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਨਾਲ 60% ਨਾਲ ਪੜ੍ਹੀ ਹੈ, ਉਹ ਬੱਚੇ ਨੂੰ ਦਾਖਲਾ ਮਿਲਦਾ ਵਾ। 3 ਸਾਲ ਦੀ ਪੜ੍ਹਾਈ ਪੜ੍ਹੂਗਾ ਬੱਚਾ ਉੱਥੇ ਔਰ 2 ਸਾਲ ਦੀ ਕਲੀਨਿਕਲ ਰੋਟੇਸ਼ਨ ਵੀ ਉਹ ਕਿਸੇ ਵੀ ਕੰਟਰੀ, USA, UK, Canada, ਕਿਤੇ ਵੀ ਜਾ ਸਕਦਾ ਵਾ। ਜੋ ਉਹਨਾਂ ਦੇ ਹਰ ਕੰਟਰੀ ਦਾ ਆਪਣਾ ਇੱਕ ਐਂਟਰੈਂਸ ਹੁੰਦਾ ਵਾ। USMLE ਦਾ ਐਗਜ਼ਾਮ US ਦਾ ਹੁੰਦਾ ਹੈ, UKMLE ਦਾ ਐਗਜ਼ਾਮ UK ਦਾ ਵਾ। ਉਹ ਹਲੇ 2 ਸਾਲ ਦੀ ਕਲੀਨਿਕਲ ਰੋਟੇਸ਼ਨ ਤੇ ਉੱਥੇ ਆਪਣੀ ਟ੍ਰੇਨਿੰਗ ਕਰ ਸਕਦਾ ਵਾ। ਉਹ ਤੋਂ ਬਾਅਦ MLA 2 clear ਕਰਕੇ ਆਪਣਾ ਰੈਜ਼ੀਡੈਂਸੀ ਕਰ ਸਕਦਾ ਵਾ। ਤਾਂ ਬਹੁਤ ਤਰ੍ਹਾਂ ਦੀ ਉੱਥੋਂ ਦੀ MD MS ਕਰ ਸਕਦਾ, ਆਪਣੇ ਇੰਡੀਆ ਨੂੰ ਜਿਹਨੂੰ ਕਹਿੰਦੇ ਹਾਂ ਅਸੀਂ ਪੋਸਟ ਗ੍ਰੈਜੂਏਸ਼ਨ ਇਨ ਮੈਡੀਸਿਨ। ਤਾਂ ਬਹੁਤ ਤਰ੍ਹਾਂ ਦੀ ਓਪਰਚੁਨਿਟੀ ਆਈ, ਬਹੁਤ ਅੱਛਾ ਸਾਨੂੰ ਹੁੰਗਾਰਾ, ਰਿਸਪੌਂਸ ਮਿਲਿਆ ਸਭ ਤੋਂ, ਕਿਉਂਕਿ ਦੇਸ਼ ਭਗਤ ਯੂਨੀਵਰਸਿਟੀ ਦਾ ਆਪਣਾ ਕੈਂਪਸ ਆਲਰੇਡੀ ਹੈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਤੇ ਮੰਡੀ ਗੋਬਿੰਦਗੜ੍ਹ ਦੇ ਵਿੱਚ। ਤਾਂ ਲੋਕਾਂ ਨੂੰ ਭਰੋਸਾ ਹੋ ਗਿਆ ਕਿ ਪੰਜਾਬ 'ਚ ਆਲਰੇਡੀ ਐਸਟੈਬਲਿਸ਼ਡ ਹੈ, A+ university ਹੈ, ਹਜ਼ਾਰਾਂ ਦੀ ਤਾਦਾਦ ਬੱਚਾ ਪੜ੍ਹ ਰਿਹਾ ਵਾ ਔਰ ਲੱਖਾਂ ਦੀ ਤਾਦਾਦ ਬੱਚਾ ਐਲੂਮਨਾਈ ਪਾਸ ਆਊਟ ਹੋ ਕੇ ਵੀ ਜਾ ਚੁੱਕਾ ਹੈ, ਜਿਹੜਾ ਦੇਸ਼ ਵਿਦੇਸ਼ਾਂ 'ਚ ਆਪਣੀ ਆਪਣੀ ਫੀਲਡ ਦੇ ਵਿੱਚ ਸੈਟਲਡ ਹੈ। ਇੱਕ ਤੁਹਾਡੀ ਬ੍ਰਾਂਡ ਐਂਬੈਸਡਰ ਬਣ ਗਏ ਉਹ ਲੋਕ, ਜਿਹਨੂੰ ਅਸੀਂ ਮਾਊਥ ਟੂ ਮਾਊਥ ਪਬਲਿਸਿਟੀ ਕਹਿੰਦੇ ਹਾਂ। ਉਹਦੇ ਨਾਲ ਯੂਨੀਵਰਸਿਟੀ ਹੋਰ ਤਰੱਕੀਆਂ ਕਰ ਰਹੀ ਹੈ। ਤਾਂ ਉਹਨਾਂ ਦੇ ਭਰਾ, ਭੈਣ, ਰਿਸ਼ਤੇਦਾਰ ਸਾਡੇ ਕੋਲ ਆਉਣ ਲੱਗ ਗਏ। ਅਸੀਂ ਆਹ ਵਾਲਾ ਆਪਣਾ ਪ੍ਰੋਜੈਕਟ ਉੱਥੇ ਬਣਾਇਆ, ਬੜਾ ਸਬਸਿਡਾਈਜ਼ਡ ਅਸੀਂ ਰੱਖਿਆ ਹੈ ਤੇ ਨਾਲ ਅਸੀਂ ਆਪਣਾ ਦੇਸ਼ ਭਗਤ ਦਾ the best global MD entrance ਸ਼ੁਰੂ ਕੀਤਾ, ਤਾਂ ਕਿ ਆਪਾਂ ਬੱਚਾ ਤਾਂ ਮੈਰਿਟ ਤੇ ਲਵਾਂਗੇ ਜਿਹੜਾ ਪੜ੍ਹ ਪਾਊਗਾ ਅੱਗੇ ਜਾ ਕੇ। ਪੈਸਾ ਵੀ ਲੱਗਣਾ ਵਾ, ਫੀਸ ਬਹੁਤ ਸਬਸਿਡਾਈਜ਼ ਰੱਖੀ ਅਸੀਂ। 50 ਲੱਖ ਰੁਪਏ ਦੇ ਵਿੱਚ ਬੱਚਾ ਆਪਣਾ MBBS ਦਾ ਕੋਰਸ ਕਰ ਸਕਦਾ ਵਾ 5 ਸਾਲ ਦਾ। ਇਹਦੇ ਨਾਲ ਨਾਲ ਜਿਹੜੀ ਚੀਜ਼ ਇੱਥੇ ਅਵੇਲੇਬਲ ਨਹੀਂ ਹੈ, ਜਿਹੜਾ ਬੱਚਾ ਆਪਣਾ ਕੁਝ ਕਰ ਨਹੀਂ ਪਾਇਆ ਸੀ, ਉਹ ਸਾਇੰਸ ਦੇ ਵਿੱਚ ਉਹਨੂੰ ਐਡਮਿਸ਼ਨ ਲੈਣ ਲੱਗ ਗਈ, BSc ਕਰਨ ਲੱਗ ਗਿਆ ਜਾਂ ਹੋਰ ਵੀ ਸਾਇੰਸ ਦਾ ਕੋਈ ਗ੍ਰੈਜੂਏਸ਼ਨ ਕਰਨ ਲੱਗ ਗਿਆ, ਉਹ ਬੱਚਾ ਆਪਣਾ ਨਾਰਥ ਅਮਰੀਕਾ ਸਾਡੀ ਯੂਨੀਵਰਸਿਟੀ ਦੇ ਵਿੱਚ ਹੀ 4 ਸਾਲ ਦੇ MBBS course ਜਾ ਸਕਦਾ ਵਾ, ਉਹਦਾ 1 ਸਾਲ ਬਚ ਜਾਊਗਾ। ਤਾਂ ਇਹ ਬਹੁਤ ਵੱਡੀ ਅਪੋਰਚੁਨਿਟੀ ਲੈ ਕੇ ਆਇਆ ਯੂਨੀਵਰਸਿਟੀ DBU Americas ਕਿ ਸਟੂਡੈਂਟ ਨੂੰ ਜਿਹੜਾ ਉੱਥੇ ਪੜ੍ਹਨ ਜਾਂਦਾ ਹੈ, ਇੱਕ ਪਾਥਵੇ ਬਣ ਗਿਆ USA, UK ਵੱਲ ਜਾਣ ਦਾ, ਜਿਹੜਾ ਆਪਣੇ ਪੰਜਾਬੀਆਂ ਦਾ ਰੁਝਾਨ ਵੀ ਹੈ ਔਰ ਲੋਕਾਂ ਦਾ ਇੱਕ ਸੁਪਨਾ ਵੀ ਹੁੰਦਾ ਵੀ, ਸੋਚ ਵੀ ਹੈ ਕਿ ਅਸੀਂ ਡਾਕਟਰ ਬਣੀਏ ਤਾਂ ਇੱਕ ਅਮਰੀਕਾ ਦੇ ਵਿੱਚ ਨਾਲ ਕੰਮ ਕਰੀਏ, ਤਾਂ ਕਿ ਉੱਥੇ ਪੈਸਾ ਵੀ ਕਮਾ ਪਾਈਏ, ਅਸੀਂ ਰਹਿ ਵੀ ਪਾਈਏ, ਜਿਹੜੀ ਸਾਡੀ ਸੋਚ ਹੈ। 2024 ਦੇ ਵਿੱਚ ਅਸੀਂ ਸ਼ੁਰੂਆਤ ਕੀਤੀ। ਬਹੁਤ ਪਹਿਲਾ ਬੈਚ ਸਾਡਾ ਚਲਾ ਗਿਆ ਉੱਥੇ 25 ਬੱਚਿਆਂ ਦਾ ਔਰ ਅਸੀਂ 50 ਬੱਚੇ ਹਰ ਆਪਣੇ ਜਿਹੜਾ ਸਾਈਕਲ ਹੈ ਉਹਦੇ ਵਿੱਚ ਲੈ ਕੇ ਜਾ ਸਕਦੇ ਹਾਂ ਔਰ ਸਾਲ 'ਚ ਤਿੰਨ ਵਾਰ ਐਡਮਿਸ਼ਨਾਂ ਕਰਦੇ ਹਾਂ ਅਸੀਂ ਇਹਦੀਆਂ। ਉੱਥੋਂ ਦੀ ਸਰਕਾਰ ਨੇ ਸਾਨੂੰ ਮਾਨਤਾ ਦਿੱਤੀ।
ਔਰ ਜਿਹੜੀ ਐਕ੍ਰੈਡੀਟੇਸ਼ਨ ਅਸੀਂ ਇੱਥੇ ਲੈ ਕੇ ਆਏ ਸੀ, ਪੂਰੇ ਵਰਲਡ ਦੇ ਵਿੱਚ ਜਿਹੜੀ ਵੀ ਯੂਨੀਵਰਸਿਟੀ ਐਕ੍ਰੈਡੀਟਡ ਹੈ, ਉਹਦਾ ਮਤਲਬ ਉਹਨੇ ਆਪਣੀ ਕ੍ਰੈਡੀਬਿਲਿਟੀ ਬਣਾ ਲਈ ਹੈ, ਉਹਦੀ ਇੱਕ ਰੈਪੂਟੇਸ਼ਨ ਬਣ ਗਈ ਹੈ। ਸਟੂਡੈਂਟ ਨੂੰ ਜਿਹੜੀ ਡਿਗਰੀ ਮਿਲੂਗੀ, ਉਹ ਅਪਰੂਵਡ ਮਿਲੂਗੀ। ਇਹ ਪਹਿਲੀ ਚੀਜ਼ ਹੁੰਦੀ ਹੈ। ਤਾਂ ਸਾਡੀ ਯੂਨੀਵਰਸਿਟੀ ਨੇ, ਅੱਜ ਮੈਨੂੰ ਬੜੀ ਖੁਸ਼ੀ ਹੈ ਇਹ ਤੁਹਾਡੇ ਨਾਲ ਸਾਂਝਾ ਕਰਦੇ ਹੋਏ, ਆਫੀਸ਼ੀਅਲ ਅਨਾਉਂਸਮੈਂਟ ਕਰ ਰਹੇ ਹਾਂ ਅਸੀਂ ਕਿ ਦੇਸ਼ ਭਗਤ ਯੂਨੀਵਰਸਿਟੀ ਅਮਰੀਕਾਸ ਨੈਸ਼ਨਲ ਐਕ੍ਰੈਡੀਟੇਸ਼ਨ ਬੋਰਡ ਤੋਂ ਇਕੁਇਵਲੈਂਟ ਟੂ A+ grade ਜਿਹੜਾ ਆਪਣੇ ਇੱਥੇ ਹੁੰਦਾ ਵਾ, 3.11 ਸਕੋਰ ਕਰਕੇ 4 ਚੋਂ ਐਡਾ ਵੱਡਾ ਸਕੋਰ ਲੈ ਕੇ ਆਈ। ਔਰ ਇਹ ਸਭ ਪੇਰੈਂਟਸ ਦਾ ਟਰਸਟ ਸਾਡੇ ਉੱਪਰ, ਬੱਚਿਆਂ ਦਾ ਵਿਸ਼ਵਾਸ ਕਿ ਅਸੀਂ ਇੰਨੀ ਦੂਰ ਜਾ ਕੇ ਵੀ ਯੂਨੀਵਰਸਿਟੀ ਬਣਾ ਕੇ ਆਪਣੇ ਸਟੈਂਡਰਡਸ ਔਰ ਆਪਣੀ ਕੁਆਲਿਟੀ ਤੇ ਕੰਪਰੋਮਾਈਜ਼ ਨਹੀਂ ਕੀਤਾ। ਉੱਥੇ ਵੀ ਅਸੀਂ ਆਪਣੀ ਕ੍ਰੈਡੀਬਿਲਿਟੀ ਤੇ ਰੈਪੂਟੇਸ਼ਨ ਦਿਖਾਤੀ। ਬੀਇੰਗ ਅਸੀਂ ਬੜਾ ਪ੍ਰਾਊਡ ਮਹਿਸੂਸ ਹੁੰਦਾ ਹੈ, ਖਾਸ ਕਰ ਪੰਜਾਬੀ ਹੋਣ ਦਾ ਸਾਨੂੰ, ਕਿ ਜੋ ਅਸੀਂ ਵਾਅਦਾ ਕਰਦੇ ਹਾਂ ਔਰ ਜਿਨ੍ਹਾਂ ਨੂੰ ਕਮਿਟਮੈਂਟ ਕਰਦੇ ਹਾਂ, ਆਪਣੀਆਂ ਪੂਰੀਆਂ ਕਰੀਏ, ਤਾਂ ਕਿ ਸਾਰੇ ਪੇਰੈਂਟਸ ਦਾ ਆਪਣੇ ਬੱਚੇ ਨੂੰ ਬਾਹਰ ਭੇਜਣਾ, ਸਾਡੇ ਤੇ ਭਰੋਸਾ ਦਿਖਾਣਾ ਔਰ ਸਾਨੂੰ ਉੱਥੋਂ ਦੀਆਂ ਜਿਹੜੀਆਂ ਜ਼ਰੂਰਤਮੰਦ ਅਪਰੂਵਲਾਂ ਲੈਣੀਆਂ ਬਹੁਤ ਜ਼ਰੂਰੀ ਹੁੰਦੀਆਂ ਵਾ, ਤਾਂ ਕਿ ਉਹ ਇੱਕ ਬੇਸਿਕ ਰਿਕੁਆਇਰਮੈਂਟ ਹੈ ਹਰ ਬੱਚੇ ਦੀ ਡਿਗਰੀ। ਔਰ ਉਹ ਲੈਣ ਲਈ ਅਸੀਂ ਉੱਥੇ ਬਹੁਤ ਵਧੀਆ ਇਨਫਰਾਸਟ੍ਰਕਚਰ ਬਣਾਇਆ, ਲੈਬਸ ਕ੍ਰੀਏਟ ਕੀਤੀਆਂ, ਡਾਕਟਰ ਅਸੀਂ ਫੋਰਨ ਦੇ doctor, world class doctors appoint ਕੀਤੇ ਉੱਥੇ। ਔਰ ਨਾਲ ਨਾਲ ਜਿਹੜੀ ਸਾਡੀ ਟ੍ਰੇਨਿੰਗ ਸੀਗੀਆਂ ਕਿ ਅਸੀਂ ਇਹ ਜਿਹੜੀ ਪੜ੍ਹਾਈ ਹੈ, ਖਾਸ ਕਰ ਐਮਬੀਬੀਐਸ ਦੇਖਦੇ, ਪ੍ਰੈਕਟੀਕਲ ਹੈਂਡਸ ਔਨ ਟ੍ਰੇਨਿੰਗ ਬਹੁਤ ਹੈ। ਇੱਕ ਹਿਊਮਨ ਬੀਇੰਗ ਦੀ ਲਾਈਫ ਇਨਵੋਲਵਡ ਹੈ ਇਹਦੇ ਵਿੱਚ, ਕੰਪਰੋਮਾਈਜ਼ ਨਹੀਂ ਕਰ ਸਕਦੇ। ਤਾਂ ਇਹਦੇ ਲਈ ਅਸੀਂ ਆਪਣਾ ਹਸਪੀਟਲਸ ਨਾਲ ਟਾਈ ਅਪ ਕੀਤਾ ਔਰ ਬੱਚਿਆਂ ਨੂੰ ਬਹੁਤ ਵਧੀਆ ਤੋਂ ਵਧੀਆ ਹਸਪੀਟਲ ਦੇ ਵਿੱਚ ਟ੍ਰੇਨਿੰਗ ਵੀ ਮੁਹੱਈਆ ਹੋ ਰਹੀ ਹੈ ਔਰ ਉਹ ਅੱਗੇ ਅੱਗੇ ਵਰਡ ਆਫ ਮਾਊਥ ਜਾ ਰਿਹਾ ਹੈ ਕਿ ਵਾਕਈ ਯੂਨੀਵਰਸਿਟੀ ਉੱਥੇ ਖੁੱਲ੍ਹੀ ਔਰ ਸਾਲ ਦੇ ਅੰਦਰ ਇੱਕ ਐਕ੍ਰੈਡੀਟੇਸ਼ਨ ਉੱਥੇ ਲੈ ਕੇ 3.11 ਸਕੋਰ ਦੇ ਨਾਲ ਨੈਸ਼ਨਲ ਐਕ੍ਰੈਡੀਟੇਸ਼ਨ ਬੋਰਡ ਤੋਂ ਅਸੀਂ ਇੱਕ ਤਰ੍ਹਾਂ ਦਾ ਇੱਕ ਵਿਨਰ ਬਣ ਕੇ ਨਿਕਲੇ ਉੱਥੋਂ ਔਰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਸਭ ਨਾਲ ਸ਼ੇਅਰ ਕਰਦਾ ਕਿ ਤੁਹਾਡੀ ਜਿਹੜੀ ਆਵਾਜ਼ ਹੈ, ਉਹ ਸਾਰਿਆਂ ਤੱਕ ਜਾਣੀ ਹੈ। ਪਹਿਲਾਂ ਵੀ ਤੁਸੀਂ ਸਾਡੇ ਤੇ ਬਹੁਤ ਆਸ਼ੀਰਵਾਦ ਦਿੱਤਾ, ਇੰਸਪਾਇਰ ਕੀਤਾ ਸਾਨੂੰ। ਪਿਛਲੀ ਵਾਰ ਵੀ ਆਇਆ ਸੀਗਾ, ਅਸੀਂ ਨਵੇਂ ਪ੍ਰੋਜੈਕਟ ਲੈ ਕੇ ਆਏ ਸੀ, ਉਦੋਂ ਵੀ ਨਵੇਂ ਨਵੇਂ ਕੋਰਸਿਸ ਜਿਨ੍ਹਾਂ ਨੂੰ ਲੋਕਾਂ ਨੂੰ ਜਾਣਕਾਰੀ ਨਹੀਂ ਸੀ, ਪਰ ਨੌਕਰੀਆਂ ਬਹੁਤ ਹੈ, ਤਾਂ ਵੀ ਲੋਕੀ ਟ੍ਰੈਡੀਸ਼ਨਲ ਕੋਰਸਿਸ ਕਰਦੇ ਸੀਗੇ, ਤਾਂ ਉਹਦੇ ਵਿੱਚ ਵੀ ਸਾਨੂੰ ਬਹੁਤ ਰਿਸਪੌਂਸ ਮਿਲਿਆ ਸੀਗਾ। ਤੇ ਇੱਦਾਂ ਹੀ ਤੁਸੀਂ ਸਾਨੂੰ ਆਪਣਾ ਹੱਥ ਰੱਖੋ, ਆਸ਼ੀਰਵਾਦ ਦਿੰਦੇ ਰਹੋ ਔਰ ਸਾਡੀ ਆਵਾਜ਼ ਬਣ ਕੇ ਹਰ ਜਗ੍ਹਾ ਤੇ ਵੀ ਤੁਹਾਡਾ ਆਪਣੇ ਸ਼ਹਿਰ ਦੇ ਵਿੱਚ ਔਰ ਆਪਣੇ ਦੇਸ਼ ਭਗਤ ਦੇ ਜਿਹੜੇ ਸਾਡੇ ਚਾਂਸਲਰ ਸਰ ਇੱਥੋਂ ਹੀ ਬਿਲੋਂਗ ਕਰਦੇ ਆ, ਇਹ ਪਵਿੱਤਰ ਧਰਤੀ ਤੋਂ। ਤੇ ਇਦਾਂ ਹੀ ਸਾਨੂੰ ਗੁਰੂਆਂ ਦਾ ਆਸ਼ੀਰਵਾਦ ਵੀ ਮਿਲਦਾ ਰਹੇ ਔਰ ਤੁਹਾਡੇ ਵੀ ਜੋ ਵਿਸ਼ੇਸ ਹੈ ਸਾਡੇ ਨਾਲ ਰਹਿਣ। ਨਵਾਂ ਸਾਲ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਚੰਗੀ ਸਿਹਤ ਸਭ ਨੂੰ ਬਖਸ਼ੇ ਰੱਬ ਔਰ ਜਿਹਨੂੰ ਖੁਸ਼ੀਆਂ ਲੈ ਕੇ ਆਵੇ ਔਰ ਇਦਾਂ ਹੀ ਦੇਸ਼ ਭਗਤ ਗਰੁੱਪ ਯੂਨੀਵਰਸਿਟੀ ਤੇ ਸਾਰੇ ਲੋਕ ਸਭ ਮਿਲ ਕੇ ਆਪਾਂ ਤਰੱਕੀ ਕਰੀਏ, ਇੱਕ ਬਹੁਤ ਵਧੀਆ ਟੀਮ ਬਣ ਕੇ ਉੱਭਰੀਏ ਤੇ ਜੇਤੂ ਵੀ ਹੋਈਏ, ਸਾਥ ਵੀ ਦਈਏ ਇੱਕ ਦੂਜੇ ਦਾ। ਇੱਕ ਵਾਰ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਗੋਡ ਬਲੈਸ, ਜੈ ਹਿੰਦ।